ਦੂਜੀ ਜਗ੍ਹਾ ਜਾਣ ਦਾ ਆਪਾਂ ਨੂੰ ਨਜ਼ਾਰਾ ਆਉਂਦਾ।
ਦਸੰਬਰ, ਜਨਵਰੀ, ਫਰਵਰੀ, ਮਾਰਚ ਤੁਸੀਂ ਉਹ ਲਿਆਏ ਤੇ ਟਰਾਲਾ ਰਾਤ ਨੂੰ ਭਰ ਕੇ।
ਹਾਂ,
ਆ ਚੌਥਾ ਮਹੀਨਾ ਭਾਜੀ, ਚੌਥੇ ਮਹੀਨੇ ਮਸੀ ਨੰਬਰ ਲੱਗਿਆ ਮਿੰਟਾਂ ਨਾਲ।
ਬੱਲੇ ਬੱਲੇ, ਮਿਸਤਰੀਆਂ ਦੀ ਇੰਨੀ ਬੁਕਿੰਗ ਹੋ ਗਈ।
ਪਰ ਜਵਾਨ ਆ, ਕੋਈ ਸਾਈ ਨਹੀਂ ਤੀ।
ਹੂੰ, ਅੱਛਾ, ਜਵਾਨ ਦਾ ਪੱਕਾ ਏ।
ਹਾਂ ਹਾਂ, ਕਿਹਾ ਪੈਸੇ ਲੈ ਲੈ, ਕਹਿੰਦਾ ਲੋੜੇ ਨਹੀਂ ਬਾਈ, ਜਿੱਦਾਂ ਤੇਰੇ ਕੰਮ ਕਰੂੰਗਾ, ਪਰ ਲੋੜੇ ਨਹੀਂ ਪੈਸੇ ਦੀ, ਪੈਸਾ ਆਇਓ ਬਥੇਰਾ।
ਚੱਲ ਆਏ ਅੰਕਲ। ਲੈ ਪ੍ਰਧਾਨ ਡਰਾਈਵਰ ਤਕੜਾ ਏ। ਲਓ ਜੀ ਬਾਈ, ਸੁੱਖੇ ਨੇ ਬਣਾਤੀ ਰੇਲ ਇੱਟਾਂ ਦੀ।
ਤੰਨਾ ਬਗੇ ਤੰਨਾ
ਪਾ ਮਿਲਦਾ ਬੰਦਾ ਬੁਕਿੰਗ ਪਰ ਆ। ਸੁੱਖੇ ਬਾਈ, ਜੇ ਕਿਸੇ ਨੇ ਤੈਨੂੰ ਬੁੱਕ ਕਰਨਾ ਹੋਵੇ ਤਾਂ ਜੱਗੇ ਬੌਸ ਵਾਲੀ ਕੰਮ ਹੈ।
ਹੂੰ ਦੋ ਮਹੀਨੇ ਦਾ ਟਾਈਮ, ਦੋ ਮਹੀਨੇ ਦਾ,
ਹਾਂ, ਬੱਲਾ ਬੱਲਾ।
ਦੋ ਕਿੱਥੇ ਯਾਰ?
ਕਿਉਂਕਿ ਬਾਈ ਪਤਾ ਕਿਆ ਯਾਰ, ਕੰਮ ਨਿਬੇੜ ਕੇ ਦੂਜੀ ਜਗ੍ਹਾ ਜਾਣ ਦਾ ਆਪਾਂ ਨੂੰ
ਹਾਂ
ਦਸੰਬਰ, ਜਨਵਰੀ, ਫਰਵਰੀ, ਮਾਰਚ ਤੁਸੀਂ ਉਹ ਲਿਆਏ ਤੇ ਟਰਾਲਾ ਰਾਤ ਨੂੰ ਭਰ ਕੇ।
ਨਜ਼ਾਰਾ ਆਉਂਦਾ।
ਹਾਂ,
ਆ ਚੌਥਾ ਮਹੀਨਾ ਭਾਜੀ, ਚੌਥੇ ਮਹੀਨੇ ਮਸੀ ਨੰਬਰ ਲੱਗਿਆ ਮਿੰਟਾਂ ਨਾਲ।
ਬੱਲੇ ਬੱਲੇ, ਮਿਸਤਰੀਆਂ ਦੀ ਇੰਨੀ ਬੁਕਿੰਗ ਹੋ ਗਈ।
ਪਰ ਜਵਾਨ ਆ, ਕੋਈ ਸਾਈ ਨਹੀਂ ਤੀ।
ਹੂੰ, ਅੱਛਾ, ਜਵਾਨ ਦਾ ਪੱਕਾ ਏ।
ਹਾਂ ਹਾਂ, ਕਿਹਾ ਪੈਸੇ ਲੈ ਲੈ, ਕਹਿੰਦਾ ਲੋੜੇ ਨਹੀਂ ਬਾਈ, ਜਿੱਦਾਂ ਤੇਰੇ ਕੰਮ ਕਰੂੰਗਾ, ਪਰ ਲੋੜੇ ਨਹੀਂ ਪੈਸੇ ਦੀ, ਪੈਸਾ ਆਇਓ ਬਥੇਰਾ।
ਚੱਲ ਆਏ ਅੰਕਲ, ਜਿਹੜਾ ਚੰਗਾ ਮਿਸਤਰੀ ਹੁੰਦਾ ਜਾਂ ਚੰਗਾ ਬੰਦਾ ਹੁੰਦਾ ਮਿਲਦਾ ਨਹੀਂ ਹੈਗਾ।
ਹਾਂ, ਪੁੱਛਦੇ ਘਰਾਂ ਕੇ ਆ, ਕਹਿ ਕੇ ਨਹੀਂ ਆ ਮੈਂ ਕਿਹਾ ਭਾਈ ਪੰਜ ਚਾਰ ਹਜ਼ਾਰ ਰੁਪਏ ਤੇ ਫਰਾਜਮਾ, ਕਹਿੰਦਾ ਲੋੜੇ ਨਹੀਂ ਪੰਡਤ ਜੀ ਪੈਸੇ ਦੀ।
ਹੈ ਤੂੰ ਕਿ ਸੱਚੀ ਗੱਲ ਆ?
ਦੋਵੇਂ ਤਕੜੇ ਆ, ਉਹ ਵੀ ਨਹੀਂ ਦਬਦਾ, ਕੋ ਖੜਾ
ਹਾਂ, ਮੈਂ ਕਹਿ ਕੇ ਵੀ ਗਏ ਪਰ ਨਹੀਂ, ਮੈਂ ਕਿਹਾ
ਆਪਾਂ ਕਿਹਾ ਨਹੀਂ, ਪੁੱਛ
ਉਹ ਉਹ
ਹਾਂ
ਪੁੱਛ ਲੈ।
ਲੁਕੇ, ਉਹ ਲੁਕੇ।
ਹਾਂ ਹਾਂ
ਮੈਂ ਕਿਹਾ ਦੋਵੇਂ ਠੇਕੇਦਾਰ ਤਕੜੇ, ਕੋ ਖੜਾ, ਕਹਿੰਦਾ ਪਰ ਅਸੀਂ ਦੀ ਪਰਵਾਹ ਹੀ ਨਹੀਂ, ਕਹਿੰਦਾ ਕੁਛ।
ਉਹਦਾ ਫੋਨ ਪਤੇ ਲੱਗਿਆ ਉਹ
ਡੇਢ ਸਾਲ ਲੱਗਣਾ ਕਹਿੰਦਾ,
ਨਜ਼ਾਰੇ ਕਿੱਦਾਂ
ਕਿਹੜਾ ਲੱਗ ਰੂ
ਕਹਿੰਦਾ ਡੇਢ ਸਾਲ ਲੱਗ ਜਾਣਾ।
ਹਾਂ, ਕਹਿੰਦਾ ਡੇਢ ਸਾਲ ਲੱਗ ਜਾਣਾ, ਕਹਿੰਦਾ ਜੀ ਲੱਗਦਾ।
ਲੈ ਕਿ ਤੇਰੇ ਕੋਲ ਹੀ ਪੈਸੇ ਕੱਢ ਦੇਣੇ ਸੀ ਫਿਰ ਚਾਹ ਪਾਣੀ ਦੇ।
ਉਹ ਵੀ ਪਰਵਾਹ ਨਹੀਂ, ਉਹ ਵੀ ਪਰਵਾਹ ਨਹੀਂ ਕਹਿੰਦਾ।
ਹਾਂ ਨਾ, ਮੈਂ ਤਾਂ ਪੁੱਛਣਾ ਕੋਲ ਬੈਠਾ। ਹਾਂ,
ਨਾ ਨਾ, ਵੀ ਜੋ
ਨਾ ਨਾ ਠੀਕ।
ਕਹਿੰਦਾ ਵੀ ਲੋੜੇ ਨਹੀਂ ਪੰਡਤ ਜੀ, ਜ਼ਬਾਨ ਇਹ ਜਿਹੀ, ਜਿੱਦਣ ਕੰਮ ਨਿਬੜ ਗਿਆ ਤੇਰੇ ਧਰ ਦੇਣਾ ਲਿਆ ਕੇ।
ਸੱਚੀ ਗੱਲ।
ਉਹੀ ਗੱਲ ਹੋਈ।
ਸੁੱਖੇ ਬਾਈ, ਆ ਕਾਂਡੀ ਪਲਾਸਟਰ ਪਲਾਸਟਰ ਗਿੱਲ ਤੇ ਵਧੀਆ।
ਇਹ ਵੀਰੇ ਕਾਮਯਾਬ ਆ, ਜਾਂ ਕੋਲ ਨੂੰ ਕਰਕੇ ਦਿਖਾ ਦੇ ਜ਼ੂਮ ਕਰਕੇ।
ਹੂੰ ਵੀ
ਇਹ ਕਾਮਯਾਬ, ਇਹ ਟੀਪ ਆ ਇਹ। ਅੱਜ ਕੱਲ੍ਹ ਬਿਲਡ ਲਾਈਨ ਚਾਹ ਤੇਜ਼ ਮਸਾਲਾ ਕਰਿਆ ਵਾ ਪੂਰਾ ਦੋ ਇੱਕ ਦਾ, ਇਹਦੇ ਵਿੱਚ ਇਹ ਭਰ ਗਿਆ, ਮਤਲਬ ਇਹ ਨਹੀਂ ਕੰਧ
ਹੂੰ ਵੀ ਇਹਨੇ ਪਰ ਰੰਗ ਹੋ ਗਿਆ, ਉਤਰੂਗਾ ਨਹੀਂ।
ਡਬਲ ਸਪੋਰਟ ਆ, ਡਬਲ।
ਡਬਲ।
ਹਾਂ, ਤੇਜ਼ ਲੱਗ ਗਿਆ ਇਹ। ਇੱਕ ਦਾ ਲੱਗਦਾ ਚਾਰ ਇੱਕ ਦਾ ਲੱਗਦੇ ਆ, ਹੁਣ ਇਹ ਦੋ ਇੱਕ ਦਾ ਪੂਰਾ ਤੇਜ਼ ਆ।
ਅੱਛਾ, ਤੇਜ਼ ਲਾ ਰਹੇ ਆ
ਜੇ ਕੰਧ ਥਵੜੇ ਕੇ ਕੱਢੂਗੇ ਇੱਟ ਵੀ ਇਹ ਚੋਂ ਟੁੱਟੂਗੀ ਇੱਟ,
ਉਹ ਨਹੀਂ।
ਟੂ।
ਨਿਕਲੂਗੀ ਨਹੀਂ, ਇੰਨੀ ਕੁ ਮਜ਼ਬੂਤੀ ਹੈ ਇਹਦੀ।
ਨਾਲੇ ਅੰਕਲ ਕੰਮ ਛੇਤੀ ਹੁੰਦਾ ਰੰਗ
ਹਾਂ ਬਸ ਜਿਹਦੇ ਆਉਣਾ।
ਅੱਜ ਇਹ ਤੂੰ ਐ ਸਮਝ ਲੈ ਵੀ ਜੇ ਬੀਮ ਪਾਤਾ ਕੰਧ ਵਿੱਚ, ਸਰੀਆ ਪਾਤਾ, ਦਈਆ ਟੀਪ ਮਾਰਤੀ, ਇੰਨਾ ਕੰਮ ਆ ਇਹਦਾ।
ਬਰਾਬਰ ਹੀ ਆ। ਨਹੀਂ, ਇਹਦੇ ਰੰਗ ਹੋਊਗਾ ਕੰਧ ਨੂੰ
ਹਾਂ, ਉਹ ਜੋ ਉਹ ਉਹੀ ਡਿਜ਼ਾਈਨ ਆਉਣਾ ਸਿਰੇ ਤੇ ਸਿਰੇ ਤੇ।
ਫੇਰ ਤਾਂ ਠੀਕ, ਰੰਗ ਚਾਹੀਦਾ।
ਹਾਂ, ਉਹਨੇ ਤਾਂ ਹੀ ਉਹ ਕਹੀ ਜਾਂਦਾ, ਉਹ ਦੇਖੀ ਜਾਂਦਾ ਖੜਾ ਉੱਪਰ ਤੇ ਵੀ ਬੱਲਾ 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 ਐ ਘੁੰਮਣਾ ਅਜੇ
ਉਹ ਬਿੰਦੂ, ਕਿੰਨੇ ਸਾਲ ਲਾਉਣੇ ਆ? ਇੱਕ ਸਾਲ?
ਜਾਣਾ ਕਹਿੰਦਾ।
ਅੰਕਲ ਦਿਨ ਚ ਰੰਗ ਕਰਾਇਆ ਕਰ, ਸ਼ਾਮ ਨੂੰ ਗੋਹਾ ਜਗਾਇਆ ਕਰ। ਇਹਨੇ ਕਹਿਣਾ ਚਾਰ ਦਿਨ ਚ ਮੈਂ ਚੱਲਿਆ ਜੀ, ਚਾਰ ਬੰਦੇ ਹੋਰ ਲਿਆਉਣੇ ਰੋਪੜ ਤੇ।
ਬਸ ਆ ਜੀ ਹਰੀ
ਪਰ ਆਏ ਅੰਕਲ ਇਹ ਹੁਣ ਆਪ ਕੰਮ ਕਰਦਾ, ਕਿਸੇ ਭਰੋਸੇ ਕਰਾਉਣਾ ਵੀ ਔਖਾ ਏ।
ਇਹ ਤਾਂ
ਆਪਣੇ ਟਾਇਰ ਲਾਈ ਤੀ, ਜਿਹੜੇ ਮਿਸਤਰੀ ਨੇ ਲਾਈ ਤੇ ਉਹ ਚਲੇ ਗਿਆ, ਦੂਏ ਨੇ ਲਾਈ ਦੇ ਲਾਦੀਆਂ ਹਿੱਲ ਗਈਆਂ।
ਦੇਖ ਲੈ ਫਰਕ ਫਰਕ ਆ ਯਾਰ, ਜਿਹੜਾ ਬੰਦਾ ਠੇਕਾ
ਹਾਂ, ਵੀ ਜਿਹੜਾ ਵਿੱਚ ਬੰਦਾ ਪੈ ਜਾਂਦਾ ਸੁੱਖੇ, ਉਹਨੂੰ ਤਜਰਬਾ ਨਹੀਂ ਹੁੰਦਾ, ਜਿਹੜਾ ਬੰਦਾ
ਹੂੰ
ਹੁਣ ਇਹ ਆਪ ਐਡਾ ਮਿਸਤਰੀ ਆ, ਇਹ ਤਾਂ ਪੰਜ ਮਿੱਠੂ ਮਗੋ ਪੰਜ ਛੇ ਬੰਦੇ ਹੋਰ ਵੀ ਰੱਖ ਸਕਦਾ।
ਆਪ ਕੰਮ ਕਰਦਾ। ਹਾਂ ਹਾਂ ਸੁੱਖੇ
ਹਾਂ, ਇਹ ਆਪ ਕਰਦਾ।
ਬੰਦੇ ਤੇ ਭਰੋਸਾ ਯਕੀਨ ਨਹੀਂ।
ਜਿਕਣਾ ਤੂੰ ਕਹਿੰਦਾ ਕਰਦਾ ਏ, ਇੱਕ ਕੰਧ ਤਾਂ ਕਿਸੇ ਨੂੰ ਦੇਤੀ ਕਰਨੇ ਨੂੰ, ਉਹੀ ਚ ਫਲਟ ਪੈ ਗਿਆ, ਸਾਰੀ ਚ ਤੇਰਾ ਨਾਂ ਵੱਜੀ ਜਾਣਾ, ਸਹੀ ਨੂੰ ਵੀ ਗਲਤ ਕਹੀ ਜਾਣਾ ਅਗਲੇ ਨੇ।
ਹਾਂ ਇਹਦਾ ਹੀ ਆ।
ਨੈਟ ਚੋਂ ਕਹਿੰਦਾ ਕੋਈ ਵੀ ਕੱਢ ਕੇ ਕੋਈ ਨਕਸ਼ਾ ਦੇ ਦੋ, ਉਹੋ ਜਿਹੀ ਖੜੀ ਕਰ ਦੂਗਾ ਬਿਲਡਿੰਗ ਉੱਕਣੇ ਕੱਢ ਦੋ, ਕਹਿੰਦਾ ਨੈਟ ਪਤਾ ਕੋਈ ਨਕਸ਼ਾ ਚਾਹੀਦਾ ਉੱਕਣੇ ਬਣਾ ਦੂੰ।
ਹਾਂ ਹੂੰ ਨਕਸ਼ਾ ਚਾਹੀਦਾ ਏ, ਤਜਰਬਾ ਵੀ ਹੋ ਗਿਆ ਬਾਈ, ਉਮਰ ਲੰਘ ਗਈ।
ਨਕਸ਼ਾ ਤਾਂ ਜੱਗੇ ਨਹੀਂ ਬਣਾਤਾ, ਘਰ ਦਾ ਕੱਚੇ ਪਿਆ।
ਸੁੱਖੇ ਕਿੰਨੇ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ?
ਮੈਨੂੰ ਮੈਨੂੰ ਹੋ ਗਏ ਵੀਰੇ ਪੰਦਰਾਂ ਵੀਹ ਸਾਲ ਹੋ ਚੱਲੇ ਹੁਣ।
ਲੈ ਫੇਰ ਤਾਂ ਅੰਕਲ ਤਜਰਬਾ ਆਈ ਜਾਂਦਾ।
ਹਾਂ
ਇੱਕ
ਅਠਾਰਾਂ ਵੀਹ ਲੱਖ ਤਾਂ ਤਿੰਨ ਮੰਜ਼ਲੀ ਖੜੀ ਕਰ ਦਿੰਦਾ ਪੁੱਛ ਫੇਰ
ਹੋ ਜਾਂਦੀ ਸੁੱਖੇ?
ਕਰੀਆਂ ਵੀਰੇ, ਪਤਾ ਗੱਲ ਕਿਆ ਦੀ,
ਬਸ
ਹੂੰ
ਆਪਾਂ ਨੇ ਆਪਣੇ ਏਰੀਆ ਮਾ ਕੰਮ ਉਹਦੇ ਘੱਟ ਕਰਿਆ, ਹੁਣ ਕਰਿਆ ਸ਼ੁਰੂ। ਪਹਿਲਾਂ ਆਪਾਂ ਬਾਹਰੇ ਕੰਮ ਕਰਦੇ ਰਹੇ ਹਾਂ, ਬੇਲੇ ਆ ਹੋ ਗਿਆ, ਉਹ ਬੱਦੀ ਕਿੰਨੀ ਐਦਾਂ ਬਾਹਰ ਜਟਾਣਾ ਹੋ ਗਿਆ, ਇੱਧਰ ਕੰਮ ਕਰੇ ਜ਼ਿਆਦਾ।
ਹੂੰ ਹੁਣ ਆਪਣੇ ਨਹੀਂ ਟਾਈਮ ਮਿਲਦਾ।
ਹੁਣ ਉਰੇ ਨਹੀਂ ਟਾਈਮ ਮਿਲਦਾ ਹੈਗਾ ਬਾਹਰ।
ਸਾਡੇ ਤਾਂ ਅੰਕਲ ਹਲੇ ਚੁਆਰੇ ਚੂਰੇ ਪੈਂਦੇ ਜਾਂ ਕੰਧਾਂ ਕੁੰਧਾਂ, ਕੋਠੀਆਂ ਜੋਗੇ ਹਲੇ ਵੈਸੇ ਹੈ ਨਹੀਂ, ਜ਼ਮੀਨ ਦਾ ਰੇਟ ਘੱਟ ਹੈ।
ਚਲੋ ਚੱਲੀ ਜਾਂਦਾ ਯਾਰ, ਜ਼ਿੰਦਗੀ ਆ ਤਾਂ ਚੱਲੀ ਜਾਣੀ ਆ।
ਭਾਈ ਮੈਂ ਦੇਖਿਆ ਚੰਡੀਗੜ੍ਹ ਕੱਲੀ ਨੂੰ ਕੋਈ ਖੇਤ ਵਿਹਲਾ ਨਹੀਂ ਰਿਹਾ, ਕਲੋਨੀਆਂ ਕੱਟ ਹੋ ਗਈਆਂ।
ਉਹ ਖਤਮ ਹੋ ਗਿਆ। ਤਾਂ ਕਣਕ ਕਾਹਤੇ ਮਹਿੰਗੀ ਤਾਂ ਹੀ ਆ
ਹੂੰ ਸੁੱਖੇ
ਯਾਰ। ਰੋਪੜ ਫੂਲ ਨੂੰ ਲੱਗ ਗਿਆ ਕਿ ਆਈਟੀਆਈ ਕੋਲ ਨੂੰ
ਆਹ ਮਾਲ ਜੇ ਦੇਖ ਲਓ, ਲਾਈਟਾਂ ਤੱਕ ਲੱਗ ਗਏ ਆ ਕੇ ਸਾਰੀ ਲਾਈਟਾਂ ਤੱਕ ਰੌਣਕ ਰਹਿੰਦੀ ਸੁੱਖੇ, ਦੇਖ ਲੈ ਆਪਣੇ ਲਾਈਟਾਂ ਤੇ ਗਾਂ ਮਾਲ ਸ਼ੁਰੂ ਹੋ ਜਾਂਦੇ ਆ,
ਲਾਈਟਾਂ ਨਹੀਂ ਆ ਗਏ, ਦੇਖ ਲੈ।
ਹਾਂ ਹਾਂ ਚੰਡੀਗੜ੍ਹ ਵਾਲਾ ਕੰਮ ਹੋ ਗਿਆ
ਹਸਪਤਾਲ ਆ ਗਏ। ਹੂੰ
ਆ, ਜਿਹੜਾ ਪਹਿਲਾਂ ਗੱਦੇ ਜੇ ਵੇਚਦੇ ਨੇ ਮਾਲ ਵਿੱਚ, ਉੱਥੇ ਵਿਸ਼ਾਲ ਤੇ ਅੱਗੇ ਜਾ ਕੇ ਅੱਧੇ ਆ।
ਹਾਂ, ਉਹ ਵਿੱਚੇ ਰਲ ਗਏ।
ਹਾਂ ਉਹਦਾ ਦੇ ਲਿਆ ਤੂੰ ਮਾਲ, ਕੱਪੜਾ ਰੱਖ ਲਿਆ ਉੱਥੇ ਵੀ, ਰੀਸੋ ਰੀਸ ਕੰਮ ਚੱਲਦਾ।
ਹੂੰ ਸੁੱਖੇ ਨੇ ਬਾਈ ਕੰਮ ਹੈ।
ਮੇਰੇ ਗੁਰੂ ਨੇ ਇੱਕ ਗੱਲ ਕਹੀ ਸੀ, ਮੇਰੇ ਗੁਰੂ ਨੇ ਗੱਲ ਕਹੀ ਸੀ, ਕਹਿੰਦਾ ਸਾਰਾ ਕੰਮ ਵੀ ਸਿਖਾਵੇ ਨਾ ਕਿਸੇ ਨੂੰ, ਕਹਿੰਦਾ ਕਹਿੰਦਾ ਖੜਿਆ ਨਾ ਉਸਤਾਦ ਦੇ ਮੂਹਰੇ ਖੋਖਾ ਖੋਲ ਕੇ ਬੈਠੇ ਹੁੰਦੇ ਦੁਕਾਨ ਦੇ ਮੂਹਰੇ, ਦੇਖਣਾ ਕਰੀ ਹੋਵੇ ਕੋਈ ਵੀ ਲਾ ਲਾ ਤੂੰ, ਗਲਤ ਆ ਉਹ।
ਹਾਂ ਹੂੰ ਹੂੰ ਉਹ ਗਲਤ ਹੈ, ਅੱਡਾ ਹੋਰ ਪਾਸੇ ਕਰ ਲੋ। ਹੈ
ਹਾਂ ਦੁਨੀਆ 'ਤੇ ਭਰੋਸਾ ਨਹੀਂ ਰਿਹਾ, ਸਾਡਾ ਡੋਬੂਗਾ ਆਪਣਾ ਹੀ ਡੋਬਦਾ, ਦੂਆ ਨਹੀਂ ਡੋਬਦਾ।
ਪਾਣੀ ਦਾ ਡੱਬਾ ਦੇ ਇੱਕ। ਲਓ ਜੀ।
ਆ ਉਹ ਇਹ ਕਾ ਕਹੇ ਲਾਈਆਂ ਵੀ ਆ ਗਾਂਧੀ ਵਾਲੀਆਂ ਬਿੰਦੂ ਨੇ, ਮੈਂ ਕਹਿੰਦਾ ਜੇ ਝਾੜ ਕੇ ਦੇਖੀਏ ਦੋ ਕਿਲੋ ਕਰਦਾ ਨਿਕਲਣਾ ਵਿੱਚ ਤੇ ਕਦੇ ਇੱਕਣਾ ਬਾਈ ਯਾਰ,
ਬਿਤਰਾ ਬਿਤਰਾ ਗੱਲ ਬਣਾਤੀ, ਸ਼ਾਬਾਸ਼ ਯਾਰ, ਬਣਾ ਦੇ।
ਇੱਕਣਾ ਬਾਈ ਯਾਰ ਮੈਂ ਟੈਲਾਂ ਲਾਈਆਂ ਤੇ ਨਾ ਯਾਰ ਵੀ ਰਗੜਾਈ ਹੋਈ ਤੀ।
ਲੈ ਜੇ ਕੇ
ਉਹ ਜਾ ਕੇ ਬਾਈ ਕਹਿੰਦਾ ਟਰੈਕਟਰ ਨੂੰ ਵੀ ਚੈੱਕ ਕਰ ਲਓ ਇੱਕ ਦਿਨ,
ਅੱਧਾ ਪਾ ਦੇ
ਕਹਿੰਦਾ ਬਾਬੂ ਕੇ ਦੇਖ ਲਓ।
ਬਸ,
ਮਾਂ ਬਾਈ ਖੇਤ ਨਹੀਂ ਹੈਗਾ ਹੁਣ ਕੋਈ।
ਕੌਣ
ਬਾਈ ਕਹਿੰਦਾ ਕਹਿੰਦਾ ਛਪੰਜਾ ਨੂੰ ਵੀ ਚੈੱਕ ਕਰ ਲਓ।
ਉਹ ਕੱਢੂਗੇ ਹਲੇ ਟਾਈਮ ਨਹੀਂ।
ਉਹ ਕਰ ਲੈਣਾ ਅਜੇ ਉਈਓ ਟਾਈਮ ਨਹੀਂ ਕੱਢਣੇ ਤਾਂ ਕੋਈ ਗੱਲ ਨਹੀਂ।
ਨੀਲਾ ਘੋੜਾ ਚੈੱਕ ਆ ਉਹ
ਹਾਂ
ਮੱਥਾ ਟੇਕਣਾ ਤੇ ਜਾ ਕੇ
ਹਲੇ ਦਾ ਬਾਈ ਉਹ ਚੈੱਕ ਕਰਦਾ ਵੀ ਉਹਨੂੰ ਮੋਡੀਫਿਕੇਸ਼ਨ ਦੀ ਲੋੜ ਹੈਗੀ ਕਿ ਨਹੀਂ ਹੈਗੀ, ਹਲੇ ਵਰਤੇ ਹੀ ਨੇ। ਮੋਡੀਫਿਕੇਸ਼ਨ ਦਾ ਬਾਈ ਜਿਹੜਾ ਮੇਨ ਕਾਰਨ ਆ ਡੀਜ਼ਲ ਖਰਚੇ ਦਾ ਏ, ਜ਼ੋਰ ਜ਼ੋਰ ਦੀ ਵੀ ਐਡੀ ਗੱਲ ਨਹੀਂ ਹੈਗੀ।
ਉਹਦਾ ਸ਼ੌਂਕ ਆ ਯਾਰ। ਬਾਈ ਕਹਿੰਦਾ ਲਿਆ ਤੂੰ ਮੈਂ ਕਹਿੰਦਾ ਸ਼ੌਂਕ ਆ।
ਅੰਕਲ ਜੇ ਕੋਈ ਛੱਤੀ ਸੌ ਡੈਸ਼ ਟੂ ਮਿਲ ਗਿਆ ਆਪਾਂ ਨੇ ਲੈ ਲੈਣਾ ਟੂ ਵੀਲ, ਠੀਕ ਆ ਜਗੇ
ਹੂੰ, ਅੱਛਾ ਜੀ।
ਅੰਕ ਨੰਬਰ ਆ ਜੇ ਕਿਸੇ ਕੋਲ ਹੋਇਆ
ਬਾਈ? ਜੇ ਕਿਸੇ ਕੋਲ ਛੱਤੀ ਤੀਹ ਡੈਸ਼ ਟੂ, ਜਿਹਨੂੰ ਸੀ ਟੂ ਵੀ ਕਹਿੰਦੇ, ਚਲੋ ਜੇ ਹੋਇਆ ਛੱਤੀ ਸੌ ਦੋ
ਬੱਤੀ ਸੌ ਤੂੰ ਕਹਿੰਦੇ ਸਿੱਧਾ ਜਾ।
ਹਾਂ, ਸੁੱਕੇ ਲਾ ਦੀ ਉੱਤੇ।
ਇੱਕੀ ਬਾਈ ਤੇਈ ਚੌਵੀ ਮਾਡਲ ਹੋਇਆ ਬਾ ਲੈ ਲੈਣਾ, ਦੱਸ ਦਿਓ।
ਨੀਲੇ ਘੋੜੇ ਵਾਲਾ ਹੋ ਜਾਣਾ ਇਹਨਾਂ ਨੂੰ।
ਜੱਗਾ ਕਹਿੰਦਾ ਨੀਲੇ ਘੋੜੇ ਵਾਲਾ ਤੈਨੂੰ ਕਰ ਦੇਣਾ, ਲਾਲ ਘੋੜਾ ਲੈ, ਤੇ ਲਾਲ ਘੋੜੇ ਨੂੰ ਗਿਣਦੇ
ਹਾਂ ਬਸ, ਹੋਰ ਹੀ ਰੱਖਣਾ।
ਨਾ ਲਾਲ ਘੋੜੇ ਵੀ ਟਰੈਕਟਰ ਠੀਕ ਹੈ ਸੀਗਾ, ਜਣੀ ਰਿਵਾਜ ਜਿਹਾ ਹੋ ਗਿਆ ਚੱਕੇ।
ਰਿਵਾਜ ਹੋ ਗਏ। ਚੱਲ ਉਹ ਜਿਹੜਾ ਵਰਤ ਲਿਆ ਇੱਕ ਵਾਰ ਬਦਲਣਾ ਵੀ ਚਾਹੀਦਾ।
ਲਾਲ ਘੋੜੇ ਸਮੇਂ ਕੋ ਚੱਲਣਾ ਚਾਹੀਦਾ ਹੈ।
ਹਾਂ ਹੁਣ ਜੇ ਸੁੱਖਾ ਇੱਕ ਇੱਟ ਲਾਈ ਜਾਵੇ ਹਰੇਕ ਮਾਲਕ ਨੂੰ, ਉਹ ਨਹੀਂ ਉਹ ਚੀਮੇ ਦੀ ਲਿਆ, ਨਹੀਂ ਉਹ ਫਲਾਣੇ ਦੀ ਲਿਆ, ਨਹੀਂ ਉਹ ਧਮਕਾਣੇ ਦੀ ਲਿਆ।
ਆਪਣੀ ਆਪਣੀ ਡਿਮਾਂਡ ਆ ਰਹੀ ਦੀ ਗੱਲ, ਸ਼ੌਂਕ ਆਪਣੇ ਆਪਣਾ ਹੈ, ਕਿਸੇ ਨੂੰ ਕੋਈ ਆ।
ਹਾਂ ਐਂ ਤਾਂ ਸੁੱਖਿਆ ਅਸੀਂ ਮਕਾਨ ਪਾਇਆ ਪਹਿਲਾਂ ਕਿਸੇ ਭੱਠੇ ਦੀ ਲਿਆਂਦੀ ਦੀ, ਦੂਈ ਵਾਰ ਪਾਇਆ ਫੇਰ ਕਿਸੇ ਦੀ।
ਹੁਣ ਦਸ ਅਸੀਂ ਪੰਜ ਛੇ ਕੁਇੰਟਲ ਕਣਕ ਖਾਂਦੇ ਹਾਂ ਸਾਲ ਦੀ, ਸੁੱਖਾ ਦਸ ਕੁਇੰਟਲ ਕਬੂਤਰਾਂ ਨੂੰ ਖਵਾਉਂਦਾ, ਨਾਲੇ ਮਿਸਤਰੀ ਆ।
ਹਾਂ ਸ਼ੌਂਕ ਦੀ ਗੱਲ ਹੈ ਬਾਈ।
ਸ਼ੌਂਕ ਆ ਬਸ।
ਸੁੱਖਾ ਹੋਇਆ, ਬਿੰਦੂ ਹੋਇਆ, ਇਹ ਕਹਿੰਦੇ ਇੱਕ ਢੋਲ ਸਪੈਸ਼ਲ ਕਬੂਤਰਾਂ ਵਾਸਤੇ ਹੈ ਜਿੰਨਾ
ਬਿੰਦੂ ਤੂੰ ਜੱਗੇ ਨਾਲ ਕਾਹਦੀ ਆੜੀ ਆ? ਕਣਕ ਦੀ ਆੜੀ ਆ, ਸਰੋਂ ਦੇ ਤੇ ਜੱਗੇ ਕਣਕ ਦੇ ਦੇ।
ਹਾਂ
ਮਖਾ ਜਿਹੜੀ ਅਸੀਂ ਪੀ ਖਾਂਦੇ ਆ ਉਹੀ ਲਿਜਾਂਦਾ ਕਬੂਤਰਾਂ ਨੂੰ।
ਹਾਂ ਬਸ ਠੀਕ ਹੈ,
ਆ ਰੇਟ ਦੀ ਕੋਈ ਗੱਲ ਹੀ ਨਹੀਂ, ਕਹਿੰਦਾ ਬਾਈ ਤੁਹਾਡੀ ਚੌਂਤੀ ਜਾਂਦੀ ਆ, ਪੈਂਤੀ ਜਾਂਦੀ ਆ, ਮੈਨੂੰ ਨਹੀਂ ਪਤਾ।
ਕਣਕ ਚਾਹੀਦੀ ਹੈ।
ਕਣਕ ਉਹ ਨਹੀਂ।
ਹੈਂ
ਸੁਸਰੀ ਵਾਲੇ ਨਹੀਂ ਪਾਉਣੀ ਆ।
ਹਾਂ ਹਾਂ, ਨਵੀਂ ਕਣਕ। ਮੈਂ ਤਾਂ ਕਹਿੰਦਾ, ਮੈਂ ਕਹਾ ਕਹਿੰਦਾ ਅੰਕਲ ਜੀ ਇਹ ਨਹੀਂ ਕਿਤੇ ਦੇਖ ਲੈ ਨਵੀਂ ਕਣਕ।
ਅੱਛਾ ਨਵੀਂ ਕਣਕ ਲੈਣੀ ਹੈ। ਨਹੀਂ ਹੁਣ ਕਣਕੇ ਦੇਣੀ ਬਿੰਦੂ ਨੂੰ ਪੈਸੇ ਦੇਣੇ?
ਹਾਂ, ਹੁਣ ਤਾਂ ਪੈਸੇ ਦੇਣੇ।
ਹਲੇ ਰੇਟ ਘੱਟ ਆ, ਬਾਅਦ ਵਿੱਚ ਵਧਣਾ ਰੇਟ ਜਾ ਕੇ।
ਹਾਂ,
ਜੱਗੇ ਨੇ ਤਾਂ ਉੱਪਰ ਤੇ ਵੀ ਭਰਤੇ ਦਰਜਾ ਨਹੀਂ। ਵੈਸੇ ਚਾਹੀਦਾ ਉੱਪਰ ਤੇ ਹੀ ਆ, ਪਾਣੀ ਉੱਪਰ ਤੇ ਪੈਂਦਾ ਮੇਨ।
ਮਸਾਲਾ ਪਾਉਣਾ ਹੈ, ਮਸਾਲਾ ਪਾ ਕੇ ਵਧੀਆ
ਹਾਂ
ਦੇਖੇ ਰਹਿੰਦੇ
ਤੇਜ਼ ਆਹੀ ਮਸਾਲਾ ਤੇਜ਼ ਪਾ ਲੈਣਾ
ਹਾਂ ਕਿਉਂਕਿ ਜਿਹੜਾ ਇੱਥੇ ਨੂੰ ਜਾਂ ਪਾਣੀ ਵੜ ਜਾਂਦਾ ਏ ਜੱਗੇ, ਇੱਥੇ ਨਾ ਇਹਦੇ ਪਾ ਮੋਟੀ ਤਹਿ ਲੱਗੂਗੀ ਮੜੀ ਜੀ।
ਇੱਧਰ ਆ ਜਾ, ਇੰਨੇ ਨੂੰ ਤਾਂ ਕੱਗੀ ਆ ਜਾ, ਕੱਗੀ ਕੱਢ ਦੇਣੀ ਸੀ ਤਾਂ ਇੰਨੇ ਨੂੰ। ਉਹ ਮੋਟੀ ਵੀ ਲਾਉਣੀ ਬੁੱਗੇ, ਉਹਦੇ ਡੰਗਰਾਂ ਦਾ ਹੀਲਾ ਕਰਨਾ, ਛੇ ਮਹੀਨੇ ਬੜੇ ਜੇ ਪੂਰੇ ਪਰ ਆ ਜੀਏ।
ਨਹੀਂ ਡੰਗਰ ਵਾਲਾ ਹੀ ਲੱਗਿਆ ਵੀ
ਉਹਦਾ ਲੈਂਟਰ ਲਾ ਦੇਣਾ।
ਲੈਂਟਰ ਲਾਉਣਾ,
ਹਾਂ, ਹੁਣ ਨਹੀਂ ਪਾਉਣਾ ਤੂੰ ਮੇਰੀ ਸੜਕ ਦੇ ਸਲਾਹ ਤੇ ਬਸ ਨਾ
ਟੀਨਾ ਵੀ ਨਹੀਂ ਪਾਉਣੀਆਂ। ਹਾਂ ਤੇ ਜੱਗੇ ਇੱਕ ਨਹੀਂ ਛੱਡ ਦੇਣਾ ਇਹ,
ਪਰੇ ਤਾਂ ਛੱਡ ਦੇਣਾ।
ਅਜੇ ਤਾਂ ਇੱਕ ਨੇ ਛੱਡ ਦੇਣਾ।
ਉਹ ਪੜਦੀ ਹੋ ਗਈ,
ਹਾਂ, ਐ ਬਣ ਕੇ ਕੋਈ ਨਿਊ ਨਹੀਂ ਪੱਟਣੀ, ਕੋਈ ਕੁਛ ਨਹੀਂ, ਬਸ ਲਿਆ ਕੇ ਸੁੱਖਾ ਅੰਦਰ ਤੀ ਲਾ ਕੇ ਪੈੜ ਉਹ ਦੇਖੋ, ਲੈਂਟਰ ਨਾਲ ਮਿਲਾ ਦੇਣਾ, ਨਾ ਉੱਚਾ ਪਾਉਣਾ ਨਾ ਨੀਵਾਂ ਪਾਉਣਾ।
ਉਹ ਵੀ ਠੀਕ ਹੈ।
ਕੱਲ ਘਰਾਂ ਨੂੰ ਉਧਰ ਕੋਠੀ ਮਹਾਰਾਜ ਨੇ ਪਵਾਤੀ, ਉਹ ਟੈਂਕੀ ਵਾਲਾ ਜੰਗਲਾ ਚੱਕ ਕੇ ਗੈਲ ਮਿਲਾ ਦੇਣਾ ਇਹਦੇ, ਬਾ ਵਿਹੜਾ ਬਣ ਗਿਆ ਇਹ ਵੀ ਦਬੱਲੇ ਜੰਗਲੇ ਲਾ ਕੇ ਜੱਗੇ ਛੇ ਮਹੀਨੇ ਪੈ ਹਾਂ
ਐਂ ਤਾਂ ਜੱਗੇ ਜੇ ਇੱਕ ਵਾਰ ਪੈ ਗਿਆ ਉੱਪਰ ਕਮਰਾ ਵੀ ਪੈ ਸਕਦਾ ਹੈ। ਲੈਂਟਰ ਦੀ ਆਹ ਮੌਜ, ਟੀਨਾ ਪਰ ਕੁਝ ਨਹੀਂ ਪੈਣਾ।
ਬਾਏ
ਉਹ ਬਿੰਦੂ ਤੇਰੇ ਘਰ ਦੇ ਪਛਾਣ ਲੂਗੇ ਤੈਨੂੰ?
ਬਿੰਦੂ, ਹੁਣ ਦੱਸ ਦੇ ਸਵੇਰੇ ਕਹਿੰਦਾ ਕਿਹੜੇ ਸਾਲ ਚ ਜਾਣਾ ਉਰੇ ਤੇ?
ਆ ਸਾਰੀ ਸਫਾਈ ਹੋ ਲੈਂਦੇ, ਫਿਰ ਤੁਸੀਂ ਕਹਿਣਾ ਸਾਜਰੇ ਚਲੇ ਗਏ।
ਨਾ ਨਾ ਕਿੰਨੇ ਸਾਲ ਚ ਕੰਮ ਨਿਬੇੜ ਕੇ ਜਾਣਾ?
ਛੱਬੀ ਚ।
ਹਾਂ
ਰੱਬ ਝੂਠ ਨਾ ਲਾਵੇ ਫਿਰ ਤਾਂ ਆ ਪੰਦਰਾਂ ਤਰੀਕ ਨੇ ਮਹੀਨਾ ਨਹੀਂ ਪੂਰਾ ਕਰਨ ਦੇਣਾ ਸੀ ਚੌਥਾ।
ਹਾਂ, ਨੇੜੇ ਹੀ ਕਰ ਦੇਣਾ ਹੁਣ ਤੱਕ ਇਹਦਾ ਪੰਦਰਾਂ ਤਰੀਕ ਨੂੰ ਮਹੀਨਾ ਨਹੀਂ ਪੂਰਾ ਹੋਣ ਦੇਣਾ ਚੌਥਾ।
ਪੈਸੇ ਨਹੀਂ ਪੂਰੇ ਦੇਣੇ ਫੇ ਇੰਨਾ ਠੇਕਾ ਮਹਿੰਗਾ।
ਹਾਂ, ਕਾਹਲੀ ਨਾ ਕਰਦੀ ਗੱਲ ਸੁਣਨਾ ਮੇਰੀ।
ਨਹੀਂ ਕਾਹਲੀ ਕਰ
ਨਹੀਂ, ਜੇ ਕੰਮ ਟੌਪ ਦਾ ਮਹਾਰਾਜ ਕੰਮ ਵਧੀਆ ਕਰ ਰਹੇ ਕਿ ਨਹੀਂ ਯਾਰ?
ਹਾਂ
ਤਸੱਲੀ ਆ ਬਈ ਹੁਣ ਤਾਂ ਮੇਰੀ ਨਿਤ ਐਂ ਸਾਫ਼ ਕਰਤਾ ਸਾਰਾ ਕੁਛ। ਆ ਜੰਗਲੇ ਦੇਖ ਲੈ ਕਿੱਕਣ ਬਣ ਗਏ।
ਕੈਮਰਾ ਘੁਮਾਇਆ
ਹਾਂ,
ਮੁੜ ਕੇ ਹੁਣ ਜਿਹੜਾ ਇਹਨੇ ਪੇਂਟ ਕਰਨਾ ਨਜ਼ਾਰੇ ਲਿਆ ਦੇਣੇ।
ਚਾ ਬਿੰਦੂ ਫੇਰ ਤਾਂ
ਜਾਣ ਲੱਗਾ ਮੈਂ ਕਿਹਾ ਵੀ ਚੌਵੀ ਹਜ਼ਾਰ ਤੇਰਾ ਬਈ ਆ ਪਿਆ ਆ ਤੱਕ ਦੋ ਹਜ਼ਾਰ ਰੁਪਏ ਟਿਪ ਮੇਰੇ ਵੱਲੋਂ।
ਉਹ ਕੋਈ ਗੱਲ ਨਹੀਂ ਯਾਰ, ਹੋਰ ਦੱਸ। ਹਾਂ ਕੋਈ
ਉਹ ਗਿਫਟ ਪਾਓ ਤੇਰੇ।
ਤਾਂ ਵੀ ਕੋਈ ਗੱਲ ਨਹੀਂ, ਤਾਂ ਵੀ ਕੋਈ ਗੱਲ ਨਹੀਂ,
ਤਾਂ ਕਿਹਾ ਇੱਧਰ ਕਰਕੇ ਮੂੰਹ ਕਰਕੇ ਵੀਡੀਓ ਬਣਾਈ ਬਾਈ।
ਤੇਰੇ ਪਾ ਤੀਹ ਕਿੱਲੋ ਦਾ ਥੈਲਾ ਲੱਦ ਕੇ ਭੇਜਣਾ ਕਣਕ ਦਾ।
ਦੋ ਹਜ਼ਾਰ ਟਿਪ ਚੱਕ ਕੇ
ਉਹ ਕੋਈ ਗੱਲ ਨਹੀਂ ਯਾਰ, ਜਾਂ ਤਾਂ ਕਹੇ ਤਾਂ ਹੁਣ ਤਾਂ ਵੀਡੀਓ
ਉਹ ਨਾਮ ਦੇ ਕੇ ਨਾਮ
ਬਿੰਦੂ ਗੱਲ ਆਏ ਐ, ਜੇ ਕੋਈ ਮੈਸ ਲੰਦਾ ਤਾਂ ਦੋ ਹਜ਼ਾਰ ਛੋਟ ਕਰਦਾ ਏ, ਇਹਨਾਂ ਨੇ ਤੈਨੂੰ ਰੁਪਿਆ ਵੀਹ ਹਜ਼ਾਰ ਦੇ ਦੇਣਾ। ਦੋ ਵੀਹ ਦੇ ਦੇਣੇ ਜੇ ਛੋਟ ਹੋਇਆ ਨਹੀਂ, ਛੋਟ ਦੀ ਗੱਲ
ਨਹੀਂ ਬਾਈ ਕਰਨੀ ਆਪਾਂ ਨੇ ਸਮਾਨ ਲੱਤਾ ਨਹੀਂ ਨਾ ਤੇ
ਕਾਤੇ ਕਰੀਏ ਨਾ ਤੂੰ
ਹੂੰ
ਇਹਨਾਂ ਦਾ ਘਰ ਕੋਠੀ ਚੌਪੜੀ ਬਣਾ ਕੇ ਜਾਣਾ।
ਨਾ ਨਾ ਪਤਾ ਲੱਗੇ ਦੂਰ ਤੇ ਸ਼ੈੱਡ ਇਹ ਤਾਂ ਬਾਈ ਵਧੀਆ ਲੱਗਦੇ ਦੂਰ ਤੇ।
ਭਾਈ ਮੈਂ ਗੁਰਮੁਖ ਦੇ ਕੰਮ ਨਿਬੇੜ ਕੇ ਆਇਆ, ਉਹਨਾਂ ਨੇ ਟਿੱਪ ਦਿੱਤਾ ਉੱਪਰ ਪੰਜ ਸੌ ਰੁਪਈਆ ਕੰਮ ਨਿਬੇੜ ਦੇ ਬਾਅਦ ਖੁਸ਼ੀ ਹੋ ਗਈ, ਖੁਸ਼ੀ ਕਰ ਕਹਿੰਦਾ ਹਾਂ ਯਾਰ ਬਾਕੀ ਚੀਜ਼ ਬਣ ਗਈ, ਐਂ ਦਿਲ ਚਾਹੀਦਾ, ਕੋਈ ਚੱਕਰ ਨਹੀਂ ਸਾਥ ਚੱਲੀ ਜਾਣਾ।
ਹਾਂ ਹੂੰ ਹਾਂ ਕੰਮ ਵੀ ਬਾਈ ਹੋਇਆ ਹੈ,
ਬਾਕੀ ਜੱਗੇ ਬਾਈ ਦਾ ਪਿਆਰ ਬਣਿਆ ਰਹੇ ਆਪਣਾ ਸਾਰੀ ਉਮਰ।
ਬਸ ਠੀਕ ਹੈ। ਜੇ ਵਿਗੜ ਗਿਆ ਫੇਰ ਨਹੀਂ ਬਣਦਾ ਕੰਮ, ਇੱਕ ਨੰਬਰ ਕਰਕੇ ਜਾਈ
ਜੇ ਵਿਗੜ ਜੇ ਆਪਾਂ ਜੀ ਦੋ ਵਾਰੀ ਕਾਹਦੇ ਕਰਨਾ।
ਜੀ ਹੈ ਜੀ ਠੀਕ ਹੈ। ਚੱਲ ਕੰਮ ਆਏ।
ਤਾਊ ਬੰਦਾ ਬਹੁਤ ਆ।
ਲਓ ਜੀ ਬਾਈ ਰੋਪੜ ਆਏ ਆ ਪੂਰੀ। ਕਿਆ ਕਰਨ ਆਏ ਆ ਹੋ, ਕਿਆ ਕਰਨ ਆਏ ਆ?
ਹਾਂ, ਗੰਨਾ ਲੈ ਕੇ ਆਏ ਹੈਗਾ।
ਗੰਨਾ ਲੈ ਕੇ ਆਏ ਪ੍ਰਧਾਨ ਗਿੱਲ। ਪ੍ਰਧਾਨ ਕਹਿੰਦਾ ਨਵੇਂ ਟਰੈਕਟਰ ਦਾ ਉਦਘਾਟਨ ਕਰਤਾ ਰੋਪੜ ਸ਼ਹਿਰ ਚ ਵਾਰਤਾ ਅੱਜ। ਉਹ ਮੈਂ ਕਹਿੰਦਾ ਆਪਾਂ ਨੂੰ ਵੀ ਨਹੀਂ ਦੇਖਿਆ ਉਹਨੇ।
ਉਹ ਉੱਥੇ ਦਾ ਮੋੜ ਕੇ ਲੈ ਕੇ ਆਊਗਾ, ਹੱਥ ਮਾਰਦਾ ਉਹ।
ਹਾਂ ਪੂਰੀ ਆ ਜਾ, ਲਵਾ ਦੇ ਬੈਕ। ਚੱਲ ਚੱਲ ਲਾ ਦੇ। ਲੈ ਪ੍ਰਧਾਨ ਡਰਾਈਵਰ ਤਕੜਾ ਏ ਹੈ।
ਲਿਆਂਦਾ ਅੱਜ ਤਾਂ ਪਾਰਟੀ ਕਰੂਗਾ ਇਹ।
ਹਾਂ ਚੱਲ ਚੱਲ ਜਾਣ ਦੇ, ਚੱਲ ਖੜ ਜਾ ਇੱਧਰ ਦੇਖਾਂ ਪਰ ਚੱਲ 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 ਜਾਣ ਦੇ।
ਜਾਣਦੇ ਜਾਣਦੇ ਬਾਈ ਓਏ। ਬਾਜ਼ਾਰ 'ਚ ਬਾਈ ਲੈ ਕੇ ਆਉਣਾ ਵੀ ਔਖਾ, ਇੱਕ ਵਾਰ ਇੱਥੇ ਭੀੜ ਪੈ ਜਾਂਦੀ ਹੈ। ਓਏ ਪ੍ਰਧਾਨ ਪਤਾ ਕਿਆ ਕਹਿ ਲਾ ਤੈ ਪਰੇ ਡੀ ਲਾਇਆ ਪਿਆ ਉਧਰ, ਬੀ ਲਾ ਹੁਣ, ਬੀ ਲਾਈ ਪਰੇ, ਬੀ ਲਾਇਆ ਲੈ ਹੁਣ ਤਾਂ ਪਹਾੜ 'ਤੇ ਚੜਾ ਦੇ ਪੂਰੀ। ਇਹਦਾ ਸੌਖੇ ਐ ਕਿ ਨਹੀਂ ਬੈਗ ਲਾਉਣੇ?
ਪ੍ਰਧਾਨ ਕਹਿੰਦਾ ਹੋਣਾ ਵੀ ਆਪ ਵਧੀਆ ਲੱਗ ਗਿਆ ਇਹਦੇ ਨਾਲ ਬੈਗ।
ਹਾਂ, ਜੀਟਰ ਹੁੰਦਾ ਹੁਣ ਨੂੰ ਕਿੱਥੇ ਲੱਗਣਾ ਤਾ?
ਹਾਂ, ਪ੍ਰਧਾਨ ਜੇ ਜੀਟਰ ਹੁੰਦਾ ਲਾਉਂਦਾ ਨਾ ਨਾ
ਜੇ ਜੀਟਰ ਹੁੰਦਾ ਇੰਨੀ ਛੇਤੀ ਤਾਂ ਲੱਗਣਾ।
ਨਹੀਂ ਲੱਗਣਾ ਬਾਈ।
ਹੈਂਡ ਬ੍ਰੇਕ ਲਾ ਦੇ ਬਾਈ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਦਾ, ਬਾਕੀ ਨੀਲੂ ਦਾ ਵੱਧ ਸਤਿ ਸ੍ਰੀ ਅਕਾਲ, ਜਿਹਨੇ ਸਾਨੂੰ ਵੀ ਮੌਕਾ ਦਿੱਤਾ।
ਹਾਂ, ਪਤਾ ਨੀ ਲੱਗੀ ਸਮਝ ਹੈਂਡ ਬ੍ਰੇਕ।
ਹਾਂ ਨਾ ਵੀਰੇ,
ਰੋਪੜ ਪਹਿਲੇ ਗੇੜਾ ਇਹਦਾ।
ਹਾਂ
ਰੋਪੜ ਪਹਿਲੇ ਹੀ ਗੇੜਾ ਉਦਘਾਟਨ ਨੇ ਤੇਰੇ ਕੋਲ ਕਰਿਆ ਅੱਜ।
ਹਾਂ, Johndeere ਨੂੰ ਟਰਾਲੀ ਉਹ ਪਹਿਲੀ ਵਾਰ ਪਾਈ ਅੱਜ ਮੈਂ ਕਹਿੰਦਾ।
ਹਾਂ, ਅੱਜ ਪਹਿਲੀ ਵਾਰੀ ਪਾਈ।
ਹਾਂ,
ਓਕੇ ਆ,
Johndeere ਨੂੰ ਟਰਾਲੀ ਉਹ ਪਹਿਲੀ ਵਾਰ ਪਈ। ਉਹ ਪੂਰੀ ਆਪਣੇ ਸੌਦੇ ਪੱਤੇ ਵੀ ਦੇਖ ਲਈ ਕਿਤੇ ਸਾਡੇ ਮੋਟਰਸਾਈਕਲ ਜਿਵੇਂ ਕੋਈ
ਚੱਲੀਏ ਫਿਰ।
ਉਹ ਪਏ ਆ।
ਨਹੀਂ, ਵਧਾਈਆਂ ਸਰ। ਹਾਂ।